ਸਿਆਣੇ ਕਹਿੰਦੇ ਨੇ ਕਿ ਕਈ ਵਾਰ ਰੱਬ ਖੁਦ ਤਾਂ ਚੱਲ ਕੇ ਨਹੀਂ ਆਉਂਦਾ, ਪਰ ਉਹ ਆਪਣੇ ਆਪ ਦਾ ਕੋਈ ਨਾ ਕੋਈ ਜਰੀਆ ਜ਼ਰੂਰ ਕਿਸੇ ਲੋੜਵੰਦ ਦੇ ਕੋਲ ਪਹੁੰਚਾ ਕੇ ਉਸ ਦੀ ਮਦਦ ਕਰਦਾ ਹੈ। ਤਾਂ ਅਜਿਹਾ ਹੀ ਕਿਹਾ ਜਾਂਦਾ ਹੈ ਕਿ ਜੇ ਰੱਬ ਇੱਕ ਰਸਤਾ ਬੰਦ ਕਰਦਾ ਹੈ ਤਾਂ ਦੂਜਾ ਖੋਲ੍ਹ ਵੀ ਦਿੰਦਾ ਹੈ। ਫਿਰ ਚਾਹੇ ਉਸ ਇਨਸਾਨ ਨੂੰ ਸੰਘਰਸ਼ ਦੇ ਰਾਹ ਤੇ ਤੁਰ ਕੇ ਮਜ਼ਬੂਤ ਹੋਣ ਦਾ ਰਸਤਾ ਹੀ ਹੋਵੇ, ਚਾਹੇ ਜ਼ਿੰਦਗੀ ਜਿਉਣ ਦੇ ਸਲੀਕੇ ਦੀ ਗੱਲ ਹੋਵੇ, ਪਰਮਾਤਮਾ ਕੋਈ ਨਾ ਕੋਈ ਰਸਤਾ ਜ਼ਰੂਰ ਵਿਖਾਉਂਦਾ ਹੈ। ਪਠਾਨਕੋਟ ਦੇ ਹਲਕਾ ਭੋਆ ਦੇ ਰਹਿਣ ਵਾਲੇ ਕਾਂਗਰਸ ਪਾਰਟੀ ਦੇ ਵਰਕਰ, ਜੋ ਕਿ ਪ੍ਰਧਾਨਗੀ ਦੇ ਅਹੁਦੇ ਤੋਂ ਇਲਾਵਾ ਮੈਂਬਰ ਪੰਚਾਇਤ ਵੀ ਰਹਿ ਚੁੱਕੇ ਨੇ, ਦਾ ਬੀਤੇ ਦਿਨ ਦੇਹਾਂਤ ਹੋ ਗਿਆ ਸੀ। ਪਿੱਛੇ ਲੜਕੇ ਤੋਂ ਇਲਾਵਾ ਲੜਕੀ ਛੱਡ ਗਏ ਸਨ ਤੇ ਪਰਿਵਾਰ ਕੋਲ ਕੋਈ ਵੀ ਇਨਕਮ ਦਾ ਜ਼ਰੀਆ ਨਹੀਂ ਸੀ। ਜਦੋਂ ਇਸ ਗੱਲ ਦਾ ਪਤਾ ਸਾਬਕਾ ਵਿਧਾਇਕ ਜੁਗਿੰਦਰ ਪਾਲ ਨੂੰ ਲੱਗਦਾ ਹੈ ਤਾਂ ਇੱਕ ਫਰਿਸ਼ਤੇ ਦੇ ਰੂਪ ਦੇ ਵਿੱਚ ਬਿੰਦੂ ਸ਼ਰਮਾ ਦੇ ਘਰ ਪਹੁੰਚੇ ਨੇ। ਉਹਨਾਂ ਵੱਲੋਂ ਬਿੰਦੂ ਸ਼ਰਮਾ ਦੀ ਲੜਕੀ ਨੂੰ ਇੱਕ ਇਲੈਕਟ੍ਰੋਨਿਕ ਸਕੂਟੀ ਤੇ ਇਸ ਤੋਂ ਇਲਾਵਾ ਹੋਰ ਵੀ ਮਦਦ ਕੀਤੀ ਗਈ ਹੈ। ਸਾਬਕਾ ਵਿਧਾਇਕ ਭੋਆ ਜੋਗਿੰਦਰ ਪਾਲ ਜਿੱਥੇ ਰਾਜਨੀਤੀ ਨੂੰ ਲੈ ਕੇ ਆਪਣੀ ਹਰ ਡਿਊਟੀ ਨਿਭਾਉਂਦੇ ਨਜ਼ਰ ਆਉਂਦੇ ਨੇ, ਠੀਕ ਉਸ ਦੇ ਨਾਲ ਹੀ ਉਹਨਾਂ ਨੂੰ ਆਪਣੇ ਹਲਕੇ ਦੇ ਲੋਕਾਂ ਦੀ, ਪਸੰਦੀਦਾ ਲੀਡਰਾਂ ਦੀ ਨਹੀਂ ਬਲਕਿ ਹਰ ਇੱਕ ਇਨਸਾਨ ਦੀ ਚਿੰਤਾ ਹੈ, ਜਿਸ ਤੋਂ ਇਹ ਤੇ ਉਹਨਾਂ ਦੀ ਇਸ ਗੱਲ ਤੋਂ ਇਹ ਸਾਫ਼ ਸਾਬਤ ਹੁੰਦਾ ਨਜ਼ਰ ਆਇਆ। ਜਦੋਂ ਸਾਬਕਾ ਵਿਧਾਇਕ ਤਾਰਾਗੜ੍ਹ ਪਹੁੰਚੇ ਤਾਂ ਉਸ ਦੌਰਾਨ ਉਹ ਭਾਵੁਕ ਵੀ ਹੋਏ ਤੇ ਇਸ ਦੌਰਾਨ ਇਸ ਬੇਟੀ ਨੇ ਕਿਸ ਗੱਲ ਨੂੰ ਲੈ ਕੇ ਸਾਬਕਾ ਵਿਧਾਇਕ ਉਹਨਾਂ ਵਾਸਤੇ ਰੱਬ ਦਾ ਰੂਪ ਬਣੇ ਨੇ, ਇਹ ਦੱਸਿਆ।
ਮੇਰਾ ਨਾਮ ਕਾਜਲ।
ਸਾਬਕਾ ਵਿਧਾਇਕ ਵੱਲੋਂ ਅੱਜ ਇੱਕ ਮਦਦ ਕੀਤੀ ਹੈ, ਸਕੂਟੀ ਦਿੱਤੀ ਹੈ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੰਕਲ ਦਾ ਬਹੁਤ ਬਹੁਤ thanks ਕਰਦੀ ਹਾਂ। ਅੱਜ ਮੇਰੇ ਪਾਪਾ ਹੁੰਦੇ ਤਾਂ ਉਹਨਾਂ ਨੇ ਅਸੀਂ ਕਦੀ ਵੀ ਤੇ ਨਹੀਂ ਆਏ। ਅੱਜ ਪਾਪਾ ਦੇ ਜਾਣ ਤੋਂ ਬਾਅਦ ਪਤਾ ਚੱਲਦਾ ਸਾਨੂੰ ਬਹੁਤ ਕਮੀ ਮਹਿਸੂਸ ਹੁੰਦੀ ਹੈ ਪਾਪਾ। ਮੈਂ ਬਸ ਅੰਕਲ ਦਾ ਬਹੁਤ ਬਹੁਤ thanks ਕਰਦੀ ਹਾਂ ਕਿ ਅੰਕਲ ਸਾਡੇ ਨਾਲ ਹੈ ਔਰ ਹਰਸ਼ ਅੰਕਲ ਦਾ ਬਹੁਤ ਜ਼ਿਆਦਾ ਕਿ ਮੇਰੇ ਪਾਪਾ ਜਾਂਦੇ ਟਾਈਮ ਵੀ ਹਮੇਸ਼ਾ ਅੰਕਲ ਕੋਲ ਘਰੋਂ ਹੋ ਕੇ ਗਏ। ਉਹ ਸਾਡੇ ਪਾਪਾ ਦੀ ਬਦਕਿਸਮਤੀ, ਅੰਕਲ ਘਰ ਹੀ ਨਹੀਂ ਮਿਲੇ। ਘਰੋਂ ਮਿਲਦੇ ਆਉਂਦੇ ਟਾਈਮ ਵੀ ਅੰਕਲ ਨੂੰ ਮਿਲਣ ਆਏ ਪਰ ਨਹੀਂ ਮਿਲੇ। ਫਿਰ ਵੀ ਬਿਮਾਰ ਹੋਣ 'ਤੇ ਮੈਂ ਅੰਕਲ ਨੂੰ ਫੋਨ ਕੀਤਾ ਅੰਕਲ ਕਿ ਪਾਪਾ ਬਿਮਾਰ ਹੋ ਗਏ। ਅੰਕਲ ਨੇ ਵਿਦਨ ਇੱਕ ਮਿੰਟ ਉਸੀ ਟਾਈਮ ਘਰ ਪਹੁੰਚਦੇ ਅਨੁਸਾਰ ਆਏ ਮੇਰੇ ਕੋਲ। ਅਸੀਂ ਗਏ, ਉਹ ਕਿਸਮਤ ਸਾਡੀ ਖਰਾਬ ਇੰਨੀ ਕੁ ਨਿਕਲੀ ਕਿ ਦੇਖਿਆ ਨਹੀਂ ਗਿਆ ਔਰ ਵਿਦਨ ਅਸੀਂ 15-20 ਮਿੰਟ ਤੱਕ ਹੀ ਪਾਪਾ ਨੂੰ ਘਰ ਵਾਪਸ ਲੈ ਕੇ ਆਏ। ਬਸ ਮੈਂ ਇੰਨਾ ਹੀ thanks ਕਰਨਾ ਚਾਹੁੰਦੀ।
ਠੀਕ ਹੈ।
ਕੀ ਕੀਤੀ ਹੈ, ਕੋਈ ਮਦਦ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤਾਰਾਗੜ੍ਹ ਅੱਜ ਹਰਸ਼ ਦੇ ਘਰ ਆਇਆ ਔਰ ਸਾਡਾ ਬਹੁਤ ਹੀ ਪਿਆਰਾ ਸਾਡਾ ਵਰਕਰ ਬਿੰਦੂ ਜੀ, ਔਰ ਉਹ ਭਰਾਵਾਂ ਤੋਂ ਵੀ ਵੱਧ ਕਰਕੇ ਹੀ ਬੱਚਿਆਂ ਲੇਖਾ ਸੀ ਔਰ ਕਦੇ ਵੀ ਮੇਰੇ ਖਿਲਾਫ ਕੋਈ ਸ਼ਬਦ ਨਹੀਂ ਸੀ ਸੁਣਦਾ ਕਿਸੇ ਕੋਲੋਂ ਵੀ। ਬਦਕਿਸਮਤੀ ਤੇ ਉਹਨਾਂ ਦੀ ਡੈਥ ਹੋ ਗਈ ਪਿੱਛੇ।
ਲੜਕੀ ਤੇ ਲੜਕਾ ਉਹਨਾਂ ਦੇ ਰਹਿ ਗਏ, ਇਨਕਮ ਸੋਰਸ ਕੋਈ ਨਹੀਂ। ਤੇ ਮੇਰਾ ਵੀ ਫਰਜ਼ ਬਣਦਾ ਹੈ, ਜਿਸ ਤਰ੍ਹਾਂ ਮੈਂ ਕਹਿ ਦੇਣਾ ਮੇਰਾ ਹਲਕਾ ਮੇਰਾ ਪਰਿਵਾਰ, ਤੇ ਮੇਰੇ ਪਰਿਵਾਰ ਦੇ ਵਿੱਚ ਕਿਸੇ ਨੂੰ ਕੋਈ ਮੁਸੀਬਤ ਆ ਜੇ ਤੇ ਫਿਰ ਜਿਹੜਾ ਮੁਖੀਆ ਹੁੰਦਾ ਉਹਦਾ ਫਰਜ਼ ਤੇ ਬਣਦਾ ਹੀ ਹੈ। ਅੱਜ ਮੈਂ ਆਪਣਾ ਫਰਜ਼ ਨਿਭਾਉਣ ਵਾਸਤੇ ਆਇਆ ਔਰ ਮੈਂ ਇਹਨੂੰ ਪੁੱਤ ਨੂੰ ਕਿਹਾ ਵੀ ਬਿਲਕੁਲ ਘਬਰਾਉਣਾ ਨਹੀਂ ਤੂੰ, ਮੈਂ ਤੇਰੇ ਨਾਲ ਹਾਂ। ਦੇਖੋ, ਜੇ ਮੈਂ ਮੋਟਰਸਾਈਕਲ ਲੈ ਕੇ ਦਿੰਦਾ ਤੇ ਮੋਟਰਸਾਈਕਲ ਦੇ ਵਿੱਚ ਤੇਲ ਪੈਣਾ ਸੀ, ਇਹਨੇ ਫੇਰ ਮੈਨੂੰ ਕਹਿਣਾ ਸੀ ਅੰਕਲ ਤੇਲ ਪੈਣਾ। ਮੈਂ ਇਸ ਕਰਕੇ ਇਹਨੂੰ ਮੋਪੜ ਜਿਹੜੀ ਹੈ ਉਹ ਇਲੈਕਟ੍ਰੀਕਲ ਲੈ ਕੇ ਦਿੱਤੀ ਹੈ, ਜਿਹਦੇ ਨਾਲ ਬੈਟਰੀ ਚਾਰਜ ਕਰ ਲਏਗੀ। ਤੇ ਇਹ ਮੇਰੇ ਖਿਆਲ ਨਾਲ 110, 130 ਤੱਕ ਇਹਨੇ ਮੰਨ ਲਓ ਬੈਟਰੀ ਚਾਰਜ ਹੋ ਕੇ ਚੱਲਦੀ ਰਹਿਣੀ ਹੈ।
130।
ਤੇ ਮੈਂ ਤਾਂ ਆਪਣਾ ਫਰਜ਼ ਪੂਰਾ ਕਰਦਾ ਪਿਆ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਹੜਾ ਆਦਮੀ ਥੋੜ੍ਹਾ ਜਿਹਾ ਅਸਹਾਇ ਹੋ ਜੇ ਉਹਦਾ ਸਾਥ ਦੇਣਾ ਚਾਹੀਦਾ। ਉਹ ਮੈਂ ਆਪਣੀ ਪ੍ਰਤੀਕਿਰਿਆ ਅੱਜ ਪੂਰੀ ਕਰਨ ਵਾਸਤੇ ਆਇਆ ਔਰ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ, ਉਹ ਜਿੱਥੇ ਵੀ ਮੇਰਾ ਭਰਾ ਹੈ ਉਹਨਾਂ ਰੱਬ ਆਪਣੇ ਚਰਨਾਂ ਦੇ ਵਿੱਚ ਨਿਵਾਸਾ ਦੇ। ਔਰ ਪਿੱਛੇ ਜਿਹੜੇ ਸਾਡੇ ਬੱਚੇ ਹੈ ਇਹਨੂੰ ਵੀ ਇਹ ਜਿਹੜੀ ਘਾਟਾ ਹੋਇਆ ਉਹਦਾ ਪਰਿਵਾਰ ਨੂੰ ਇੱਕ ਬਲ ਬਖਸ਼ੇ ਔਰ ਮੇਰੀ ਬਾਬੇ ਨਾਨਕ ਅੱਗੇ ਪ੍ਰਾਰਥਨਾ।
ਦੁੱਖ ਦੀ ਘੜੀ ਹੈ। ਬਿੰਦੂ ਜੀ ਸਾਡੇ ਵਾਈਸ ਪ੍ਰਧਾਨ ਵੀ ਸਨ ਕਾਂਗਰਸ ਦੇ ਔਰ ਮੈਂਬਰ ਪੰਚਾਇਤ ਵੀ ਰਹੇ ਇਸ ਪੰਚਾਇਤ ਦੇ ਵਿੱਚ ਮੇਰੇ ਨਾਲ। ਉਹ ਸਾਡਾ ਸਾਥ ਛੱਡ ਗਏ ਔਰ ਸਾਥ ਛੱਡਣ ਤੋਂ ਬਾਅਦ ਲੋਕ ਜਿਹੜੇ ਹੈ, ਠੀਕ ਹੈ, ਬੱਚੇ ਸਾਡੇ ਕੋਲ ਹੈਗੇ ਨੇ, ਲੇਕਿਨ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਜੋਗਿੰਦਰਪਾਲ ਜੀ ਵਰਗਾ ਇਨਸਾਨ ਜਿਹੜਾ, ਫਿਰ ਉੱਥੇ ਗੱਲ ਆ ਜਾਂਦੀ ਹੈ ਕਿ ਦੁਨੀਆ ਸਾਰੀ ਪੈਸੇ ਦੇ ਪਿੱਛੇ ਭੱਜੀ ਪਈ ਹੈ, ਪੈਸਾ ਕਮਾਉਣਾ ਕਿੱਥੋਂ ਹੈ, ਔਰ ਖਾਸ ਕਰ ਕੋਈ ਆਪਣਾ ਹੀ ਚਲਾ ਜਾਂਦਾ ਬੰਦਾ, ਕੋਈ ਕਿਸੇ ਦੀ ਬਾਂਹ ਨਹੀਂ ਫੜਦਾ। ਲੇਕਿਨ ਅੱਜ ਹੀ ਇਹਨਾਂ ਮੈਨੂੰ ਫੋਨ ਕੀਤਾ ਸਿਰਫ 1-1.5 ਘੰਟਾ ਪਹਿਲੇ ਕਿ ਮੈਂ ਆ ਰਿਹਾ। ਔਰ ਇਹਨਾਂ ਗੱਲਾਂ ਇੱਥੇ ਗੱਲਾਂ ਮੈਨੂੰ ਤਾਂ ਨਹੀਂ ਜ਼ਿਆਦਾ ਆਇਆ ਕਰਦੀਆਂ, ਮੈਨੂੰ ਥੋੜ੍ਹਾ ਬੈਲੈਂਸ ਠੀਕ ਨਹੀਂ ਮੇਰਾ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਕਹਿੰਦੇ ਆ ਕਿ ਫਰਿਸ਼ਤੇ ਜਿਹੜੇ ਨੇ ਉਹ ਇੱਥੇ ਘੁੰਮਦੇ ਫਿਰਦੇ ਨੇ ਇਨਸਾਨ ਦੇ ਰੂਪ 'ਚ। ਔਰ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਜੋਗਿੰਦਰਪਾਲ ਜਿਹੜਾ ਸਾਡਾ ਭਰਾ ਹੈ, ਉਹ ਵਾਕਿਆ ਹੀ ਫਰਿਸ਼ਤਾ, ਫਰਿਸ਼ਤੇ ਦਾ ਦੂਜਾ ਨਾਂ ਜੋਗਿੰਦਰਪਾਲ। ਗਰੀਬਾਂ ਦੇ ਵਿੱਚ ਆਪਾਂ।
ਹੁਣ ਵੀ ਆਪਾਂ ਜਾਣਾ, ਇੱਕ ਹੋਰ ਸਾਡਾ ਬੱਚਾ ਸਾਡਾ ਸਾਥ ਛੱਡ ਕੇ ਚੱਲ ਗਿਆ ਸੀ, ਥੋੜ੍ਹੀ ਬਹੁਤ ਮਦਦ ਉਹਦੀ ਵੀ ਕਰਨੀ ਹੈ ਔਰ ਹੋਰ ਵੀ ਕੋਸ਼ਿਸ਼ ਕਰਾਂਗੇ ਇਹਦੇ ਬਾਅਦ। ਇੱਕ ਸਿਰਫ ਇਹਦੇ ਨਾਲ ਬੰਦੇ ਦਾ ਇਹ ਭਾਵ ਬਣ ਜਾਂਦਾ ਕਿ ਮੇਰੇ ਨਾਲ ਖੜ੍ਹਾ ਕੋਈ। ਜਾਣਾ ਤਾਂ ਸਭ ਨੇ ਹੈ, ਲੜਾਈ ਆਪਣੀ ਜ਼ਿੰਦਗੀ ਦੀ ਆਪ ਹੀ ਲੜਨੀ ਪੈਣੀ ਹੈ ਇਨਸਾਨ ਨੂੰ, ਔਰ ਲੜਨੀ ਵੀ ਚਾਹੀਦੀ ਹੈ। ਕੋਈ ਗੱਲ ਨਹੀਂ ਹੁੰਦੀ, ਬਹੁਤ ਕੁਛ ਹੁੰਦਾ ਜ਼ਿੰਦਗੀ 'ਚ, ਲੇਕਿਨ ਇਹ ਜਿਹੜਾ ਸਮਾਂ ਹੁੰਦਾ, ਇਹਨੂੰ ਸੰਭਾਲਣਾ ਜਿਹੜਾ ਪਿਤਾ ਦੇ ਬਿਨਾਂ, ਅਤੇ ਜਿਹਨਾਂ ਦੇ ਪਿਤਾ ਨਹੀਂ, ਯੰਗ ਏਜ ਦੇ ਵਿੱਚ ਚਲੇ ਗਏ ਉਹ, ਇਹ ਉਹ ਹੀ ਮਹਿਸੂਸ ਕਰ ਸਕਦੇ ਆ। ਸੋ ਜੋਗਿੰਦਰਪਾਲ ਜੀ, ਮੈਂ ਤਾਂ ਤੁਹਾਨੂੰ ਰੱਬ ਦਾ ਰੂਪ ਕਹਾਂਗਾ। ਰੱਬ ਨੇ ਕਹਿੰਦੇ ਫਰਿਸ਼ਤੇ ਆਉਂਦੇ ਆ, ਉਹ ਰੱਬ ਨੇ ਤੁਹਾਨੂੰ ਫਰਿਸ਼ਤਾ ਬਣਾ ਕੇ ਭੋਇਆ ਹਲਕੇ ਦੇ ਵਿੱਚ ਭੇਜਿਆ। ਨਹੀਂ ਤਾਂ ਅੱਜ ਦਾ ਜਿਹੜਾ ਯੁੱਗ ਆ, ਤੁਸੀਂ ਹਾਰ ਚੁੱਕੇ ਹੋ, 3 ਸਾਲ ਸਰਕਾਰ ਨੂੰ ਵੀ ਹੋ ਗਿਆ ਗਏ ਦੇ, ਤਾਂ ਕਈ ਆ ਰਹੇ, ਕਈ ਜਾ ਰਹੇ। ਸੋ ਇੱਕ ਵਾਰ ਬਹੁਤ ਬਹੁਤ thanks ਆ। ਹੁਣ ਅਸੀਂ ਇੱਕ ਹੋਰ ਜਗ੍ਹਾ ਇੱਦਾਂ ਹੀ ਜਾ ਰਹੇ ਹਾਂ, ਉੱਥੇ ਵੀ ਕੁਛ ਨਾ ਕੁਛ ਹੈਲਪ MLA ਸਾਹਿਬ ਕਰਨਗੇ। ਬਹੁਤ ਮਿਹਰਬਾਨੀ ਹੈ, ਬਹੁਤ।